ਦਾ ਮਹਿਲਾਂ ਵਰਗਾ ਘਰ ਹੋਇਆ, ਤਾਂ ਵੀ ਨਾ ਉਹ ਆਪ ਹੱਸ ਸਕਦਾ ਤੇ ਨਾ ਕਿਸੇ ਨੂੰ ਹੱਸਣ ਲਾ ਸਕਦਾ। ਇਸ ਲਈ ਇਸ ਟਕਸਾਲ ਵਿੱਚ ਬੰਦੇ ਘੜੇ ਜਾਂਦੇ ਨੇ। ਅਸੀਂ ਬਾਹਰੋਂ ਜਦੋਂ ਅੰਦਰ ਹੁੰਨੇ ਆ ਨਾ, ਇੱਥੇ ਅੰਦਰ ਆਉਂਦੇ, ਇਹ ਟਕਸਾਲ ਹੈ। ਟਕਸਾਲ ਦਾ ਮਤਲਬ ਸਕੂਲ ਹੁੰਦਾ ਵੈਸੇ, ਪਾਠਸ਼ਾਲਾ ਹੁੰਦਾ। ਬਾਣੀ ਸ਼ਬਦ ਪਾਠਸ਼ਾਲਾ ਵੀ ਆਉਂਦਾ, ਬਾਣੀ ਸ਼ਬਦ ਚਟਸਾਲ ਵੀ ਆਉਂਦਾ। ਚਟਸਾਲ ਮਤਲਬ ਜਿੱਥੇ ਚਾਟੜੇ ਪੜ੍ਹਦੇ ਨੇ, ਤੇ ਟਕਸਾਲ ਸ਼ਬਦ ਵੀ ਆਉਂਦਾ। ਔਰ ਇਹਨਾਂ ਸਾਰੇ ਸ਼ਬਦਾਂ ਦੇ ਬਾਣੀ ਦੇ ਅੰਦਰ ਇਸ ਤਰ੍ਹਾਂ ਦੇ ਬੇਅੰਤ ਸ਼ਬਦ ਆਉਣਗੇ, ਉਹਨਾਂ ਸਾਰੇ ਸ਼ਬਦਾਂ ਦਾ ਮਤਲਬ ਇੱਕੋ ਹੀ ਹੈ ਵੀ ਜਿੱਥੇ ਗੁਰੂ ਦੀ ਗੱਲ ਤੁਸੀਂ ਦੋ ਬੰਦੇ ਵੀ ਟਕਸਾਲ ਬਣ ਸਕਦੇ ਹੋ। ਕੋਈ ਕੱਲੀ ਭੈਣ ਕਿਸੇ ਥਾਂ ਤੇ ਖਲੋਤੀ ਵੀ ਗੁਰੂ ਦੀ ਟਕਸਾਲ ਬਣ ਸਕਦੀ ਹੈ, ਕੋਈ ਕੱਲਾ ਵੀਰ ਕਿਸੇ ਥਾਂ ਤੇ ਖਲੋਤਾ ਵੀ ਗੁਰੂ ਦੀ ਟਕਸਾਲ ਬਣ ਸਕਦਾ ਹੈ, ਕੋਈ ਕੱਲਾ ਬੱਚਾ ਖਲੋਤਾ ਵੀ ਕਿਤੇ ਗੁਰੂ ਦੀ ਟਕਸਾਲ ਬਣ ਸਕਦਾ ਹੈ। ਸੋਚੋ ਭਲਾ ਜੇ ਕੱਲੇ ਕੱਲੇ ਆਪਾਂ ਗੁਰੂ ਦੀ ਟਕਸਾਲ ਬਣ ਜਾਈਏ, ਕਿਆ ਦੁਨੀਆ ਹੋਏਗੀ ਉਹ ਫਿਰ। ਜਿਹੜਾ ਤੁਸੀਂ ਪੜ੍ਹਦੇ ਹੋ ਨਾ ਇਤਿਹਾਸ ਵਿੱਚੋਂ ਵੀ ਸਿੱਖਾਂ ਨੇ 2023 ਤੱਕ ਆਉਂਦਿਆਂ ਆਉਂਦਿਆਂ ਕਿੱਡਾ ਵੱਡਾ ਨੁਕਸਾਨ ਤੇ ਕਿੱਡੇ ਵੱਡੇ ਫਾਇਦੇ ਇਹਨਾਂ ਨੇ ਗਵਾਏ ਨੇ, ਉਹਨੂੰ ਜਦੋਂ ਤੁਸੀਂ ਧਿਆਨ ਨਾਲ ਵੇਖੋਗੇ ਨਾ, ਧਿਆਨ ਨਾਲ ਵੇਖੋਗੇ ਤੇ ਤੁਹਾਨੂੰ ਸਮਝ ਲੱਗੂਗੀ। 1708 ਵਿੱਚ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਪੰਜਾਬ ਛੱਡਿਆ। 1708 ਵਿੱਚ ਗੁਰੂ ਸਾਹਿਬ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ 5 ਵਿੱਚ। 1708 ਵਿੱਚ ਮਹਾਰਾਜ ਨੇ ਇਸ ਸੰਸਾਰ ਨੂੰ ਅਲਵਿਦਾ ਕਿਹਾ, ਮਾਫ ਕਰਿਓ ਮੈਨੂੰ, ਸੰਸਾਰ ਨੂੰ। 6 ਚ ਪੰਜਾਬ ਤੋਂ ਬਾਹਰ ਆ ਗਏ, 2 ਸਾਲ ਉਹ ਪੰਜਾਬ ਤੋਂ ਬਾਹਰ ਰਹੇ ਨੰਦੇੜ ਦੀ ਧਰਤੀ ਤੇ, ਤੇ 1708 ਵਿੱਚ ਮਹਾਰਾਜ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ। ਔਰ ਗੁਰੂ ਕਲਗੀਧਰ ਪਾਤਸ਼ਾਹ ਜੀ ਤੋਂ ਬਾਅਦ ਸਰੀਰ ਕਰਕੇ ਕੋਈ ਗੁਰੂ ਨਹੀਂ ਸੀ ਸਿੱਖਾਂ ਦੇ ਕੋਲ ਜਿਹਨੂੰ ਮਹਾਰਾਜ ਅਗਵਾਈ ਦੇ ਗਏ ਹੋਣ, ਵਿਅਕਤੀਗਤ ਕੋਈ ਬੰਦਾ ਨਹੀਂ ਸੀ। ਔਰ ਗੁਰੂ ਸਾਹਿਬ ਜੀ ਦੇ ਜਾਣ ਤੋਂ ਬਾਅਦ ਨਾ, ਹੁਣ ਜਿਹੜਾ ਬੰਦਾ ਸਿੰਘ ਬਹਾਦਰ ਨੇ, ਤੁਸੀਂ ਗੌਰ ਨਾਲ ਵੇਖੋ, 1708 ਵਿੱਚ ਮਹਾਰਾਜ ਜੋਤੀ ਜੋਤ ਸਮਾਉਂਦੇ ਨੇ ਔਰ 1708 ਵਿੱਚ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਪੰਜਾਬ ਨੂੰ ਤੋਰਦੇ ਨੇ। ਬੰਦਾ ਸਿੰਘ ਬਹਾਦਰ ਨੇ 2 ਸਾਲ ਦਾ ਸਮਾਂ ਆਪਣੀ ਜ਼ਿੰਦਗੀ 'ਚ ਕੌਮ ਲਈ ਇੰਨਾ ਸਮਰਪਿਤ ਹੋ ਕੇ ਲਾਇਆ, ਜਿਸ ਵੇਲੇ ਕੁੱਲ ਦੁਨੀਆ ਦੀ ਮੁਗਲ ਸਲਤਨਤ ਇਕੱਠੀ ਹੋ ਕੇ ਸਿੱਖਾਂ ਦਾ ਖੁਰਾ ਖੋਜ ਮਿਟਾ ਦੇਣਾ ਚਾਹੁੰਦੀ ਹੈ ਵੀ ਇਹਨਾਂ ਦਾ ਨਾਮੋ ਨਿਸ਼ਾਨ ਧਰਤੀ ਦੇ ਨਕਸ਼ੇ ਤੋਂ ਮਿਟ ਜਾਣਾ ਚਾਹੀਦਾ, ਇਹ ਕਿਤੇ ਨਜ਼ਰ ਨਹੀਂ ਆਉਣੇ ਚਾਹੀਦੇ। ਹੁਣ ਪਤਾ ਨਹੀਂ ਅਸੀਂ ਜਾਂ ਤਾਂ ਉਹਨਾਂ ਨੂੰ ਗੰਭੀਰਤਾ 'ਚ ਲੈਂਦੇ ਨਹੀਂ, ਜਾਂ ਸਾਨੂੰ ਇਤਿਹਾਸ ਸਮਝ ਨਹੀਂ ਆਉਂਦਾ, ਜਾਂ ਸਾਨੂੰ ਸਮਝਾਇਆ ਨਹੀਂ ਜਾਂਦਾ। ਤੁਸੀਂ ਸੋਚ ਕੇ ਵੇਖੋ, ਦਿਮਾਗ ਤੇ ਥੋੜਾ ਜਿਹਾ ਬੋਝ ਪਾਓ ਵੀ ਦੁਨੀਆ ਭਰ ਦੀਆਂ ਤਾਕਤਾਂ ਇੱਕ ਥਾਂ ਤੇ ਇਕੱਠੀਆਂ ਹੋ ਗਈਆਂ, ਦੁਨੀਆ ਭਰ ਦੀਆਂ ਤਾਕਤਾਂ ਬੰਦਾ ਸਿੰਘ ਬਹਾਦਰ ਦੇ ਖਿਲਾਫ ਪ੍ਰੋਪੋਗੰਡਾ ਕਰਨ ਲਈ।
ਵੱਡੀਆਂ ਛੋਟੀਆਂ ਫੌਜਾਂ ਸਾਰੀਆਂ ਇੱਕ ਥਾਂ ਤੇ ਇਕੱਠੀਆਂ ਹੋ ਗਈਆਂ। ਸਿਰਫ ਖਾਲਸਾ ਫੌਜ ਬਚੀ, ਜਿਹੜੀ ਬੰਦਾ ਸਿੰਘ ਬਹਾਦਰ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਦੀ ਧਰਤੀ ਤੋਂ ਅਗਵਾਈ ਕਰਾ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ 'ਚ ਤੋਰਿਆ। ਔਰ ਕੱਲਾ ਇਹ ਨਹੀਂ ਭਾਰਤ ਦੇ ਲੋਕ ਲੜ ਰਹੇ ਸਨ ਜਾਂ ਅਫਗਾਨਿਸਤਾਨ ਦੇ ਲੋਕ, ਪੂਰੀ ਦੁਨੀਆ ਭਰ ਦੇ ਲੋਕ ਲੜ ਰਹੇ ਸਨ ਸਿੱਖਾਂ ਦੇ ਖਿਲਾਫ ਵੀ ਇਹਨਾਂ ਦਾ ਖੁਰਾ ਖੋਜ ਮਿਟਾਉਣਾ, ਇਹ ਬੰਦੇ ਧਰਤੀ ਤੇ ਨਕਸ਼ੇ ਤੋਂ ਮਿਟ ਜਾਣੇ ਚਾਹੀਦੇ ਨੇ। ਔਰ ਮੈਂ ਹੈਰਾਨ ਆ, ਇੱਕ ਬੰਨੇ ਇੰਨੀ ਤਾਕਤ ਇਕੱਠੀ ਹੋ ਕੇ ਤੁਹਾਨੂੰ ਮਿਟਾ ਦੇਣਾ ਚਾਹੁੰਦੀ ਹੋਵੇ ਤੇ ਦੂਜੇ ਬੰਨੇ ਸਿੱਖਾਂ ਦੇ ਅੰਦਰ ਐਸਾ ਕੀ ਸੀ, ਇਹਨਾਂ ਨੇ 2 ਸਾਲਾਂ ਦੇ ਵਿੱਚ ਪਹਿਲਾ ਸਿੱਖ ਰਾਜ ਸਥਾਪਿਤ ਕਰਤਾ 1710 ਵਿੱਚ। ਹੈਰਾਨਗੀ ਨਹੀਂ ਹੁੰਦੀ ਵੀ? ਅੱਛਾ, ਇਹ ਨਹੀਂ ਬੜਾ ਸੌਖਾ ਰਾਜ ਸਥਾਪਿਤ ਹੋਇਆ। ਬੰਦਾ ਸਿੰਘ ਬਹਾਦਰ ਨੇ ਜਿਹੜਾ ਪਹਿਲਾ ਖਾਲਸਾ ਰਾਜ ਸਥਾਪਿਤ ਕੀਤਾ, ਉਹਦੀ ਘਾਲਣਾ ਨੂੰ ਜਦੋਂ ਕਿਤੇ ਧਿਆਨ ਨਾਲ ਪੜ੍ਹੋਗੇ ਨਾ ਤੁਸੀਂ, ਕਿਉਂਕਿ ਸਾਨੂੰ ਬੰਦਾ ਸਿੰਘ ਬਹਾਦਰ ਦੇ ਇਤਿਹਾਸ ਨਾਲ ਵਫਾ ਕਰਨੀ ਨਹੀਂ ਆਈ, ਅਸੀਂ ਆਪਣੇ ਬੱਚਿਆਂ ਨੂੰ ਹੈਰੀ ਪੋਟਰ ਤੋਂ ਵੱਧ ਕੋਈ ਅਸਲੀ ਐਕਟਰ ਸਮਝਾ ਹੀ ਨਹੀਂ ਸਕੇ। ਸਾਨੂੰ ਫਿਲਮੀ ਦੁਨੀਆ ਚੋਂ ਨਿਆਣੇ ਕੱਢਣੇ ਹੀ ਨਹੀਂ ਆਏ ਆਪਣੇ। ਸਾਨੂੰ ਹਕੀਕਤ ਵਿੱਚ ਜਿਹੜੇ ਅਸਲੀ ਹੀਰੋ ਨੇ, ਅਸਲੀ ਨਾਇਕ ਨੇ, ਉਹਨਾਂ ਨਾਇਕਾਂ ਦੇ ਰੂਬਰੂ ਹੀ ਨਹੀਂ ਕਰਾ ਸਕੇ ਆਪਣੀ ਔਲਾਦ ਨੂੰ ਅਸੀਂ। ਨਹੀਂ ਤਾਂ ਤੁਹਾਡਾ ਕੱਲਾ ਕੱਲਾ ਨਿਆਣਾ ਦੁਨੀਆ ਲਈ ਹੀਰੋ ਹੁੰਦਾ। ਮਾਫ ਕਰਿਓ ਮੈਨੂੰ, ਸਾਡਾ ਸਿੱਖਾਂ ਦਾ ਕੱਲਾ ਕੱਲਾ ਨਿਆਣਾ ਦੁਨੀਆ ਦੇ ਵੀ ਕਿਸੇ ਕੋਨੇ 'ਚ ਵਿਚਰਦਾ, ਪੂਰੀ ਦੁਨੀਆ ਲਈ ਹੀਰੋ ਹੁੰਦਾ। ਪਰ ਤੁਸੀਂ ਨਕਲੀ ਹੀਰੋਆਂ ਦੇ ਰੂਬਰੂ ਕਰਾਤੇ ਨਿਆਣੇ ਆਪਣੇ, ਅਸਲੀ ਹੀਰੋਆਂ ਦੇ ਰੂਬਰੂ ਨਹੀਂ ਕਰਾਏ। ਮਹਾਰਾਜ ਸੱਚੇ ਸਾਡੇ ਨਿਆਣੇ ਕਿਸੇ ਨੂੰ ਕਾਪੀ ਨਾ ਕਰਦੇ, ਕੁੱਲ ਦੁਨੀਆ ਸਾਨੂੰ ਕਾਪੀ ਕਰਦੀ। ਔਰ ਮੈਂ ਇਹ ਕੋਈ ਗੱਲ ਐਵੇਂ ਹਵਾ 'ਚ ਨਹੀਂ ਕਹਿ ਰਿਹਾ, ਇਹ ਹੋਇਆ ਇਸ ਧਰਤੀ ਤੇ। ਮੈਂ ਪਿਛਲੇ ਦਿਨ ਹੀ ਕਿਹਾ ਸੀ ਤੁਹਾਨੂੰ, ਦੁਨੀਆ ਦੇ ਅੰਦਰ ਬਹੁਤ ਵੱਡੀਆਂ ਵੱਡੀਆਂ ਤਾਕਤਾਂ ਦੀਆਂ ਨੌਕਰੀਆਂ ਛੱਡ ਕੇ ਵੱਡੇ ਵੱਡੇ ਜਰਨੈਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਭਰਤੀ ਹੋਣ ਨੂੰ ਆਪਣੀ ਖੁਦਕਿਸਮਤੀ ਸਮਝਦੇ ਸੀ। ਇਹ ਰਾਤੋਂ ਰਾਤ ਨਹੀਂ ਹੋਇਆ। ਭਾਵੇਂ ਉਹ ਦੱਖਣੀ ਅਫਰੀਕਾ ਹੋਵੇ, ਭਾਵੇਂ ਉਹ ਅਮਰੀਕਾ ਹੋਵੇ, ਭਾਵੇਂ ਉਹ ਜਰਮਨ, ਫਰਾਂਸ, ਦੁਨੀਆ ਦੇ ਕਿਸੇ ਵੀ ਕੋਨੇ ਦੀ ਗੱਲ, ਇਟਲੀ ਹੋਵੇ ਭਾਵੇਂ। ਐਸਾ ਕੀ ਸੀ ਉੱਥੇ? ਇੱਕੋ ਹੀ ਗੱਲ ਸੀ ਉੱਥੇ, ਜਿਹੜੀ ਸ਼ਬਦ ਵਿੱਚ ਮਹਾਰਾਜ ਸਾਨੂੰ ਅੱਜ ਕਹਿ ਰਹੇ ਨੇ, ਜੋ ਮੈਂ ਤੈਨੂੰ ਦੱਸ ਰਿਹਾ ਇਹ ਬਣ ਕੇ ਬਾਹਰ ਵਿਚਰਿਆ ਕਰ। ਗੁਰੂ ਤੇਗ ਬਹਾਦਰ ਪਾਤਸ਼ਾਹ ਮੈਨੂੰ ਵੀ ਕਹਿੰਦੇ ਨੇ ਨਾਲ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ, ਮੇਰੇ ਬੱਚਿਆ ਜਿਹੜੀ ਗੱਲ ਮੈਂ ਤੇਰੇ ਨਾਲ ਕੀਤੀ ਹੈ ਨਾ, ਇਹ ਬਾਹਰ ਬਣ ਕੇ ਵਿਚਰੀ।
ਸਿੱਖ ਬਣ ਕੇ ਵਿਚਰੇ, ਇਹਨਾਂ ਨੇ 2 ਸਾਲਾਂ 'ਚ ਸਿੱਖ ਰਾਜ ਸਥਾਪਿਤ ਕਰਤਾ। ਜੋ ਅੱਜ ਪੰਜਾਬ ਦੇ ਹਾਲਾਤ ਨੇ ਤੁਸੀਂ ਵੇਖਦੇ ਹੋ ਨਾ, ਰਾਜਨੀਤਿਕ ਤੌਰ ਤੇ ਮੈਂ ਗੱਲ ਕਰਦਾ, ਬਾਕੀ ਮਾਰਾਂ ਮੂਰਾਂ ਦਾ ਕੋਈ ਫਰਕ ਨਹੀਂ ਪੈਂਦਾ ਹੁੰਦਾ। ਬੜੇ ਪੰਜਾਬੀ ਆਪਣੇ ਆਪ 'ਚ ਬੜੇ ਕਮਾਲ ਦੇ ਨੇ, ਇਹਨਾਂ ਨੂੰ ਕਿਸੇ ਦੀ, ਬੜੇ ਬੰਦੇ ਕਈ ਵਾਰ ਸਾਨੂੰ ਵੀ ਸਾਰਿਆਂ ਨੂੰ ਲੱਗਦਾ ਵੀ ਕਿਤੇ ਵੀ ਕੋਈ ਬਿਪਤਾ ਆਵੇ ਤੇ ਪੰਜਾਬ ਨਾਲ ਖੜਦਾ, ਪੰਜਾਬ ਨਾਲ ਕੋਈ ਨਹੀਂ ਖੜਦਾ। ਖੜਦਾ ਉਹ ਹੁੰਦਾ ਜਿਹਦੇ 'ਚ ਖੜਨ ਦੀ ਤਾਕਤ ਹੋਵੇ, ਜਿਨ੍ਹਾਂ ਦੇ ਆਪਣੇ ਪੈਰ ਭਾਰ ਨਾਲ ਚੱਲਦੇ ਹੋਣ, ਉਹ ਕਿਸੇ ਦੂਜੇ ਨਾਲ ਕੀ ਖੜੇਗਾ। ਤੇ ਸਾਨੂੰ ਲੋੜ ਵੀ ਨਹੀਂ, ਅਸੀਂ ਬਥੇਰੇ ਹਾਂ ਆਪਣੇ ਆਪਣਿਆਂ ਨਾਲ ਖੜਨ ਲਈ, ਹਮੇਸ਼ਾ ਖੜਦੇ ਹੋ। ਤੁਹਾਡੇ ਵਰਗੇ ਵੀਰ, ਵਿਦੇਸ਼ੀ ਵੀਰ ਖੜਦੇ ਨੇ ਆਪਣਿਆਂ ਨਾਲ, ਹਮੇਸ਼ਾ ਖੜ ਜਾਂਦੇ ਨੇ। ਔਰ ਕਿਸੇ ਤਰ੍ਹਾਂ ਦੀ ਮੁਸ਼ਕਲ ਅੱਜ ਤੱਕ ਪੰਜਾਬ ਨੂੰ ਆਈ ਨਹੀਂ ਔਰ ਨਾ ਕਦੀ ਆਊਗੀ, ਇਤਿਹਾਸ 'ਚ ਵੀ ਨਹੀਂ ਆਉਣੀ। ਮੁਸ਼ਕਲ ਇੱਕੋ ਹੀ ਹੈ, ਉਹ ਪਤਾ ਕੀ ਹੈ? ਉਹ ਇਹ ਹੈ ਕਿ ਸਾਨੂੰ ਜਿਹੋ ਜਿਹੇ ਮਹਾਰਾਜ ਬਣਾ ਕੇ ਇਸ ਗੁਰਦੁਆਰੇ ਤੋਂ ਬਾਹਰ ਕੱਢਦੇ ਨੇ ਨਾ, ਅਸੀਂ ਉਹ ਚਾਰ ਦੀਵਾਰੀ ਤੋਂ ਬਾਹਰ ਨਿਕਲ ਕੇ ਦੁਨੀਆ ਵਰਗੇ ਬਣ ਜਾਂਦੇ ਆ, ਅਸੀਂ ਆਪਣੇ ਗੁਰੂ ਵਰਗੇ ਬਣ ਕੇ ਨਹੀਂ ਵਿਚਰਦੇ। ਬਸ ਇੱਥੇ ਘਾਟ ਸਾਡੇ ਤੇ ਰੰਗ ਲੋਕਾਂ ਦਾ ਚੜ੍ਹਦਾ। ਮਹਾਰਾਜ ਕਹਿੰਦੇ ਫਿਰ ਤੂੰ ਸੁਣਦਾ ਤੇ ਹੈ ਨਹੀਂ ਗੱਲ, ਨਿਮਖ ਨਾ ਹਰ ਗੁਣ ਗਾਵੈ, ਤੇਰੇ ਅੰਦਰ ਪ੍ਰੈਕਟੀਕਲੀ ਤਾਂ ਇਹ ਗੁਣ ਦਿਸਦੇ ਨਹੀਂ ਮੈਨੂੰ, ਪੜ੍ਹ ਸੁਣ ਸਮਝ ਤੂੰ ਰੋਜ਼ ਹੀ ਜਾਂਦਾ ਆਣ ਕੇ, ਪਾਠ ਤਾਂ ਤੂੰ ਕਰਦਾ ਹੀ ਹੈ, ਗੁਰਦੁਆਰੇ ਮੱਥਾ ਤਾਂ ਤੂੰ ਟੇਕਦਾ ਹੀ ਹੈ ਭਾਈ। ਤੂੰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਫਿਰ ਅਗਲੇਰੇ ਬੰਦਾਂ ਵਿੱਚ ਬਖਸ਼ਿਸ਼ ਕੀਤੀ, ਕਹਿੰਦੇ ਦੁਰਲਭ ਦੇਹ ਪਾਏ ਮਾਨਸ ਕੀ, ਬੜੀ ਕੀਮਤੀ ਦੇਹ ਮਿਲੀ ਹੈ ਤੈਨੂੰ, ਕੁੱਲ ਦੁਨੀਆ ਦੇ ਨਾਲੋਂ ਕੀਮਤੀ ਸਰੀਰ ਹੈ ਸਾਡਾ। ਭਾਈ ਗੁਰਦਾਸ ਜੀ ਨੇ ਇੱਕ ਥਾਂ ਤੇ ਲਿਖਿਆ, ਕਹਿੰਦੇ ਪਸ਼ੂਆ ਮਨੁੱਖ ਦੇਹ ਅੰਤਰ ਅੰਤਰ ਇਹ ਸ਼ਬਦ ਸੁਰਤ ਕੋ ਵਿਵੇਕ ਅਵਿਵੇਕ ਹੈ। ਕਹਿੰਦਾ ਡੰਗਰ ਤੇ ਬੰਦੇ 'ਚ ਇਹ ਫਰਕ ਹੈ, ਡੰਗਰ ਨੂੰ ਲੋਕ ਚਲਾਉਂਦੇ ਨੇ, ਬੰਦਾ ਆਪਣੇ ਆਪ ਨਾਲ ਚੱਲਦਾ। ਜਾਨਵਰ ਪਸ਼ੂ ਪੰਛੀ ਲੋਕਾਂ ਦੇ ਕਹਿਣ ਤੇ ਚੱਲਦੇ ਨੇ। ਭਾਈ ਗੁਰਦਾਸ ਜੀ ਨੇ ਬੜੇ ਕੀਮਤੀ ਖਿਆਲ, ਕਹਿੰਦੇ ਪਸ਼ੂਆ ਮਨੁੱਖ ਦੇਹ ਅੰਤਰ ਅੰਤਰ ਹੈ, ਸਿਰਫ ਇੱਕੋ ਹੀ ਫਰਕ ਹੈ ਤੇਰੇ ਤੇ ਪਸ਼ੂ ਦੇ ਸਰੀਰ ਵਿੱਚ, ਉਹਦੀ ਸ਼ਬਦ ਤੇ ਸੁਰਤ ਦੀ ਵਿਵੇਕ ਹੈ ਨਹੀਂ, ਉਹ ਗੱਲਾਂ ਨੂੰ ਸਮਝ ਨਹੀਂ ਸਕਦਾ, ਆਪਣੇ ਮਤਲਬ ਤੱਕ ਉਹ ਸਮਝ ਲੈਂਦਾ। ਜਾਨਵਰ ਵੀ ਸਿਖਾਏ ਜਾ ਸਕਦੇ ਨੇ। ਤੁਸੀਂ ਵੇਖੋ ਜਦੋਂ ਤੁਸੀਂ ਬਹੁਤ ਸਾਰੇ ਜ਼ੂ ਵਿੱਚ ਜਾਂਦੇ ਹੋ ਜਾਂ ਬਹੁਤ ਸਾਰੇ ਥਾਵਾਂ ਤੇ ਜਿੱਥੇ ਜਾਨਵਰ ਇਕੱਠੇ ਕੀਤੇ, ਉਹਨਾਂ ਨੂੰ ਸਿਖਾਇਆ ਹੁੰਦਾ ਹੈ ਉਹਨਾਂ ਨੇ, ਪਰ ਜਿੰਨਾ ਉਹਨਾਂ ਨੇ ਸਿੱਖਿਆ ਨਾ ਉਹ ਗਾਂਹ ਨਹੀਂ ਕਿਸੇ ਨੂੰ ਸਿਖਾ ਸਕਦੇ। ਉਹਨਾਂ ਨੂੰ ਸ਼ਬਦ ਡਿਲੀਵਰ ਕਰਨੇ ਨਹੀਂ ਆਉਂਦੇ, ਦੱਸੇ ਨਹੀਂ ਜਾ, ਸਿੱਖ ਤਾਂ ਲੈਂਦੇ ਨੇ ਉਹ, ਪਰ ਸਿਖਾਉਣੇ ਨਹੀਂ ਆਉਂਦੇ। ਬੰਦੇ ਦੇ ਵਿੱਚ ਇਹ ਕੁਆਲਿਟੀ ਹੈ, ਇਹ ਜਿਹੜੇ ਸਿੱਖਦਾ ਇਹ ਸਿਖਾਉਣ ਦੀ ਸ਼ਮਤਾ ਵੀ ਰੱਖਦਾ, ਇਸੇ ਕਰਕੇ ਦੁਨੀਆ ਨਾਲੋਂ ਦੁਰਲੱਭ ਹੈ। ਹੋਰ ਸਾਡੇ 'ਚ ਕੋਈ ਦੁਰਲੱਭ ਚੀਜ਼ ਨਹੀਂ ਹੈ, ਇਹੋ ਹੀ ਦੁਰਲੱਭ ਹੈ ਵੀ ਅਸੀਂ ਜਿਹੜੀ ਗੱਲ ਸੁਣਦੇ ਹਾਂ ਸਮਝ ਵਿੱਚ ਆਉਂਦੀ ਹੈ ਤੇ ਅਸੀਂ ਦੂਜਿਆਂ ਨਾਲ ਸਾਂਝੀ ਵੀ ਕਰ ਸਕਦੇ ਹਾਂ ਤੇ ਦੂਜਿਆਂ ਨੂੰ ਆਪਣੇ ਵਰਗੇ ਬਣਾ ਸਕਦੇ ਹਾਂ। ਕਿੱਡੀ ਕਮਾਲ ਦੀ ਗੱਲ ਹੈ, ਬੰਦਾ ਜਾਨਵਰ ਬਣ ਗਿਆ, ਇਹਨੇ ਕਿਸੇ ਜਾਨਵਰ ਨੂੰ ਬੰਦਾ ਨਹੀਂ ਬਣਾਇਆ।
ਤੁਸੀਂ ਸੁਣਿਆ ਕਦੀ ਕਿਸੇ ਨੇ ਕਿਹਾ ਹੋਵੇ ਵੀ ਮੈਂ ਫਲਾਣੇ ਥਾਂ ਤੇ ਇੱਕ ਗਧਾ ਵੇਖਿਆ, ਬੰਦੇ ਵਾਂਗ ਵਿਚਰਦਾ ਸੀ? ਸੁਣਿਆ ਕਦੀ ਸ਼ਬਦ ਏਦਾਂ? ਤੇ ਕਿੰਨੇ ਲੋਕ ਕਹਿੰਦੇ ਨੇ ਫਲਾਣੇ ਥਾਂ ਤੇ ਬੰਦਾ ਵੇਖਿਆ, ਬੰਦਾ ਕਾਹਦਾ, ਉਹ ਤਾਂ ਨਿਰਾ ਗਧਾ ਸੀ। ਇਹ ਕਿੱਦਾਂ ਹੋਇਆ ਫਿਰ? ਕਿਉਂਕਿ ਇਹਨੇ ਸ਼ਬਦਾਂ ਨੂੰ ਸੁਣਨਾ ਬੰਦ ਕਰਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਦੁਰਲਭ ਦੇਹ ਪਾਏ ਮਾਨਸ ਕੀ, ਤੈਨੂੰ ਦੇਹ ਤਾਂ ਮਿਲ ਗਈ ਬੰਦਿਆਂ ਵਾਲੀ, ਤੂੰ ਹੈ ਤਾਂ ਬੰਦਾ, ਪਰ ਬੰਦੇ ਦੀ ਜਿਹੜੀ ਡਿਊਟੀ ਹੈ, ਅਸਲ ਜਿਹੜੀ ਡਿਊਟੀ ਮੈਂ ਬੰਦੇ ਦੀ ਲਾਈ ਹੈ, ਸ਼ਬਦ ਗੁਰਬਾਣੀ ਚੋਂ ਪੜ੍ਹਦਾ, ਸੁਰਤ ਤੇ ਜ਼ੋਰ ਦੇ ਕੇ ਸਮਝਿਓ। ਮਹਾਰਾਜ ਕਹਿੰਦੇ ਕਰਤੂਤ, ਬੋਲੋ ਗੱਜ ਕੇ, ਆਉਂਦੀਆਂ ਪੰਕਤੀਆਂ ਤੁਹਾਨੂੰ, ਫੇਵਰਟ ਬਾਣੀ ਸਿੱਖਾਂ ਦੀ, ਬਹੁਤ ਪੜ੍ਹਦੇ ਹਾਂ ਆਪਾਂ। ਆਪਾਂ ਇੱਕੋ ਹੀ ਬਾਣੀ ਰੱਖ ਲਈ ਵੈਸੇ ਪੜ੍ਹਨ ਵਾਸਤੇ, ਪਤਾ ਨਹੀਂ ਕਿਉਂ। ਚਲੋ ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਕਿਹੜੀ ਬਾਣੀ ਪੜ੍ਹਨੀ ਹੈ ਕਿਹੜੀ, ਜਿਹੜੀ ਮਰਜ਼ੀ ਪੜ੍ਹਨੀ ਹੈ ਪੜ੍ਹਿਆ ਧਿਆਨ ਨਾਲ, ਉਹਨੂੰ ਹੀ ਧਿਆਨ ਨਾਲ ਪੜ੍ਹ ਲਓ। ਸੁਖਮਨੀ ਸਾਹਿਬ ਹੀ ਧਿਆਨ ਨਾਲ ਪੜ੍ਹ ਲਓ। ਜਦੋਂ ਘਰ ਸੁਖਮਨੀ ਸਾਹਿਬ ਹੁੰਦਾ ਹੋਵੇ ਨਾ, ਸਾਰਾ ਟੱਬਰ ਚੌਂਕੜਾ ਮਾਰ ਕੇ ਐ ਸੁਰਤ ਅੱਖਾਂ ਬੰਦ ਕਰਕੇ ਖੁੱਭ ਜਿਆ ਕਰੋ ਉਹਨਾਂ 24 ਅਸ਼ਟਪਦੀਆਂ 'ਚ। ਤੁਸੀਂ ਵੇਖਿਓ ਧਿਆਨ ਨਾਲ, ਕਿਹੜੇ ਘਰ ਦੀ ਤੁਹਾਡੀ ਗੱਲ ਹੈ ਜਿਹੜੀ ਕੱਲੀ ਕੱਲੀ ਮਹਾਰਾਜ ਤੁਹਾਡੇ ਘਰ ਵਿੱਚ ਬਹਿ ਕੇ ਤੁਹਾਨੂੰ ਦੱਸਦੇ ਨਹੀਂ, ਕਿਹੜੀ ਕਿਹੜੀ ਗੱਲ ਹੈ। ਪਰ ਜੇ ਸੁਣੋਗੇ ਤੇ, ਜੇ ਮਤਲਬ ਇੰਨਾ ਹੀ ਹੈ ਵੀ ਸੁਖਮਨੀ ਸਾਹਿਬ ਆਰੰਭ ਹੋਏਗਾ 5 ਵਜੇ ਤੇ ਸਮਾਪਤੀ ਹੋਏਗੀ ਸਾਰੀ 7 ਵਜੇ, ਤਾਂ ਇੰਨਾ ਹੀ ਮਤਲਬ ਹੈ, ਫਿਰ ਤਾਂ ਵਿਸ਼ਾ ਅਲੱਗ ਹੈ। ਪਰ ਜੇ ਤੁਸੀਂ ਐ ਧਿਆਨ ਦੇ ਲੋਗੇ ਨਾ, ਕੇਂਦਰਿਤ ਹੋ ਜਾਓਗੇ ਉਹਦੇ ਤੇ ਕਿਤੇ, ਤੇ ਕੋਈ ਇਹੋ ਜਿਹਾ ਵਿਸ਼ਾ, ਕੋਈ ਇਹੋ ਜਿਹਾ ਟੌਪਿਕ, ਕੋਈ ਇਹੋ ਜਿਹਾ ਸਬਜੈਕਟ ਰਹਿ ਨਹੀਂ ਜਾਣਾ ਤੁਹਾਡੀ ਲਾਈਫ ਰੋਜ਼ਮਰਰਾ ਦੀ ਜ਼ਿੰਦਗੀ ਦਾ, ਜਿਹੜਾ ਸੁਖਮਨੀ ਸਾਹਿਬ ਚ ਮਹਾਰਾਜ ਨੇ ਤੁਹਾਡੇ ਨਾਲ ਸਾਂਝਾ ਨਹੀਂ ਕਰਨਾ। ਮਹਾਰਾਜ ਸਾਨੂੰ ਕਹਿੰਦੇ ਨੇ ਸਾਡੇ ਪਰਿਵਾਰ ਵਿੱਚ ਬਹਿ ਕੇ, ਸਾਚ ਛੋੜ ਝੂਠ ਸੰਗ ਮੱਚੈ। ਕਮਾਲ ਹੈ ਤੇਰੀ, ਸੱਚ ਛੱਡ ਦਿੰਨਾ ਤੇ ਝੂਠ 'ਚ ਖੁੱਭ ਜਾਣਾ। ਮੱਚੈ ਦਾ ਅਰਥ ਹੁੰਦਾ ਐ ਰਚ ਮਿਚ ਜਾਣਾ। ਜਿਵੇਂ ਆਪਾਂ ਕਹਿੰਦੇ ਨਾ, ਐ ਫਲਾਨਾ ਬੰਦਾ ਤਾਂ ਰਚ ਮਿਚ ਹੀ ਗਿਆ, ਪਤਾ ਹੀ ਨਹੀਂ ਲੱਗਦਾ। ਹੁਣ ਮਹਾਰਾਜ ਕਹਿੰਦੇ ਕਿੱਡੀ ਕਮਾਲ ਦੀ ਗੱਲ ਹੈ, ਸੁਣਦਾ ਸੱਚ ਹੈ, ਰਚਦਾ ਮਿਚਦਾ ਝੂਠ 'ਚ ਹੈ, ਸੱਚ ਛੱਡ ਦੇਣਾ ਤੂੰ। ਕਿੱਥੇ ਲਿਖਿਆ? ਸੁਖਮਨੀ ਸਾਹਿਬ 'ਚ। ਸਾਡੇ ਘਰ ਕਿਹਾ ਨਾ ਮਹਾਰਾਜ, ਸਾਚ ਛੋੜ ਝੂਠ ਸੰਗ ਮੱਚੈ। ਸੱਚ ਛੱਡਦਾ ਤੇ ਝੂਠ 'ਚ ਮੱਚਦਾ। ਮੱਚਦਾ ਦਾ ਮਤਲਬ ਹੈ ਰਚ ਮਿਚ ਜਾਣਾ। ਤੋ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਜਨਮ ਤਾਂ ਬੜਾ ਕੀਮਤੀ ਹੈ, ਬਿਰਥਾ ਜਨਮ ਸਿਰਾਵੈ, ਐਵੇਂ ਹੀ ਗਵਾਈ ਜਾਂਦਾ।
ਐਵੇਂ ਅਜਾਈਂ ਕੋਈ ਮਤਲਬ ਨਹੀਂ ਲਿਆ, ਕੰਮ ਹੀ ਕੀ ਲਿਆ ਤੂੰ ਆਪਣੇ ਸਰੀਰ ਤੋਂ? ਹਰ ਵੀਰ, ਭੈਣ, ਬੱਚਾ, ਬਜ਼ੁਰਗ, ਨੌਜਵਾਨ, ਪ੍ਰਚਾਰਕ, ਰਾਗੀ, ਢਾਡੀ, ਸਾਰੇ ਰੋਜ਼ ਸਵੇਰੇ ਉੱਠ ਕੇ ਆਹ ਪੌੜੀ ਕਿਤੇ ਧਿਆਨ ਨਾਲ ਪੜ੍ਹ ਲਿਆ ਕਰਨਾ। ਏ ਸਰੀਰਾ ਮੇਰਿਆ, ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ। ਬੋਲੋ ਗੱਜ ਕੇ, ਤੁਧ ਸਰੀਰਾ ਜਾਂ ਤੂੰ ਜਗ ਮੈਂ ਆਇਆ, ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਇਹ ਕਿੱਥੇ ਕਿਹਾ ਸੀ ਵੀ ਸਿਰਫ ਸੁਣ ਲਈਂ? ਮਹਾਰਾਜ ਕਹਿੰਦੇ ਮਨ 'ਚ ਕਿਉਂ ਨਹੀਂ ਵਸਾਉਂਦਾ ਤੂੰ, ਸਾਰਾ ਦਿਨ ਕਿਉਂ ਨਹੀਂ ਵਸਾਉਂਦਾ ਉਹ ਗੱਲ? ਤੁਸੀਂ ਦੱਸ ਦਿਓ ਮੈਨੂੰ, ਸਮਾਪਤੀ ਤੋਂ ਬਾਅਦ ਚ ਦੱਸ ਦਿਓ ਜੇ ਗੱਲ ਸੁਣਨ ਦੀ ਹੋਵੇ ਕੱਲੀ ਤਾਂ। ਮਹਾਰਾਜ ਤਾਂ ਇਹ ਕਹਿੰਦੇ ਰੋਜ਼ ਆਪਣੇ ਸਰੀਰ ਨੂੰ ਪੁੱਛ ਲਿਆ ਕਰ ਏਦਾਂ। ਜਨਮ ਸਿਰਾਵੈ, ਐਵੇਂ ਅਜਾਈਂ ਗਵਾਈ ਜਾਂਦਾ, ਵਿਅਰਥ ਗਵਾਈ ਜਾਂਦਾ। ਤੇ ਸਤਿਗੁਰੂ ਜੀ ਨੇ ਫਿਰ ਸ਼ਬਦ ਵਰਤਿਆ, ਕਹਿੰਦੇ ਹੈ ਬੰਦਾ ਪਰ ਤੇਰੇ ਲੱਛਣ ਬੰਦਿਆਂ ਵਾਲੇ। ਗੁੱਸਾ ਆਉਂਦਾ ਨਾ ਕਈ ਵਾਰ ਬੰਦੇ ਨੂੰ, ਜਦੋਂ ਬੰਦੇ ਨੂੰ ਕਹੋ ਵੀ ਤੇਰੇ ਲੱਛਣ ਨਹੀਂ ਬੰਦਿਆਂ ਵਾਲੇ। ਹੋ ਸਕਦਾ ਤੁਹਾਡੇ ਚੋਂ ਵੀ ਕਿਸੇ ਨੂੰ ਆ ਰਿਹਾ ਹੋਵੇ ਥੋੜਾ ਥੋੜਾ, ਪਰ ਜੇ ਆ ਰਿਹਾ ਹੋਵੇ ਤਾਂ ਫਿਰ ਗੁੱਸਾ ਮੇਰੇ ਤੇ ਨਾ ਨਾ ਕਰਿਓ, ਮੈਂ ਥੋੜੀ ਕਹਿ ਰਿਹਾ। ਕੌਣ ਕਹਿ ਰਿਹਾ? ਗੁਰੂ ਅਰਜਨ ਸਾਹਿਬ ਜੀ ਕਹਿ ਰਹੇ ਨੇ। ਵੇਖ ਲਓ ਹੁਣ ਜੇ ਗੁਰੂ ਅਰਜਨ ਸਾਹਿਬ ਜੀ ਨਾਲ ਗੁੱਸੇ ਹੋਣਾ। ਅੱਛਾ, ਕਹਿ ਵੀ ਕਿਹਦੇ ਚ ਰਹੇ ਨੇ? ਜਿਹੜੀ ਸਾਡੀ ਫੇਵਰੇਟ ਬਾਣੀ ਹੈ, ਜਿਹੜੀ ਤੁਸੀਂ ਬਹੁਤ ਪੜ੍ਹਦੇ ਹੋ, ਜਿਹੜੀ ਸੁੱਖਾਂ ਦੀ ਮਣੀ ਹੈ, ਤੁਹਾਨੂੰ ਯਾਦ ਹੈ। ਤੁਸੀਂ ਇਹ ਵੀ ਨਹੀਂ ਕਹਿ ਸਕਦੇ ਵੀ ਗਿਆਨੀ ਜੀ ਸੁਣੀ ਨਹੀਂ ਪਹਿਲਾਂ ਕਦੀ, ਇਹ ਪੰਕਤੀ ਕਿੱਥੋਂ ਪੜ੍ਹਤੀ ਤੁਸੀਂ। ਹੋ ਸਕਦਾ ਕਈਆਂ ਪੰਕਤੀਆਂ ਬਾਰੇ ਤੁਹਾਨੂੰ ਇਦਾਂ ਲੱਗੇ, ਇਹ ਨਹੀਂ ਪਹਿਲਾਂ ਸੁਣਿਆ ਕਦੀ, ਪਤਾ ਨਹੀਂ ਗਿਆਨੀ ਜੀ ਨੇ ਕਿੱਥੋਂ ਪੜ੍ਹਿਆ ਹੋਣਾ ਗੁਰੂ ਗ੍ਰੰਥ। ਕਈ ਬੰਦੇ ਤਾਂ ਇੱਥੋਂ ਤੱਕ ਵੀ ਹੁੰਦੇ ਨੇ। ਮੈਨੂੰ ਇੱਕ ਵਾਰ ਇੱਕ ਸੱਜਣ, ਮੈਂ ਕਿਸੇ ਸ਼ਬਦ ਦੀ ਵਿਆਖਿਆ ਕਰਦਾ ਸੀ, ਸਮਾਂ ਨਹੀਂ ਮੈਂ ਉਧਰ ਡਿਟੇਲ 'ਚ ਜਾਵਾਂ, ਤੇ ਮੈਂ ਵਿਆਖਿਆ ਕਰਦਾ ਸ਼ਬਦ ਵਰਤਿਆ, ਮੈਨੂੰ ਇੱਕ ਸੱਜਣ ਆਣ ਕੇ ਕਹਿੰਦੇ ਗਿਆਨੀ ਜੀ ਇਹ ਸ਼ਬਦ ਕਿੱਥੇ ਲਿਖਿਆ? ਮੈਂ ਕਿਹਾ ਗੁਰੂ ਗ੍ਰੰਥ ਸਾਹਿਬ 'ਚ। ਕਹਿੰਦੇ ਅਸੀਂ ਤੇ ਕਦੀ ਪੜ੍ਹਿਆ ਨਹੀਂ। ਮੈਂ ਕਿਹਾ ਹੁਣ ਤੁਹਾਡੀ ਗਲਤੀ ਹੈ, ਨਹੀਂ ਪੜ੍ਹਿਆ ਤੁਸੀਂ। ਸ਼ਬਦ ਸੀ ਉਹ ਹਿੰਦੂ ਅੰਨਾ ਤੁਰਕੂ ਕਾਣਾ ਦੋਹਾਂ ਤੇ ਗਿਆਨੀ ਸਿਆਣਾ। ਮੈਂ ਇੱਕ ਥਾਂ ਤੇ ਪ੍ਰਮਾਣ ਦੇਤਾ, ਭਲਕੇ ਥੁੱਕ ਪਵੇ ਨਿਤ ਦਾੜ੍ਹੀ। ਮੈਨੂੰ ਇੱਕ ਸੱਜਣ ਆਣ ਕੇ ਕਹਿੰਦੇ ਗਿਆਨੀ ਜੀ ਤੁਸੀਂ ਇਦਾਂ ਕਿਉਂ ਬੋਲਿਆ? ਮੈਂ ਕਿਹਾ ਮੈਂ ਥੋੜੀ ਬੋਲਿਆ, ਰੋਜ਼ ਪੜ੍ਹੀ ਜਾਣ ਵਾਲੀ ਆਸਾ ਕੀ ਵਾਰ ਚ ਲਿਖਿਆ। ਕਹਿੰਦੇ ਐਂ ਲਿਖਿਆ ਉੱਥੇ? ਮੈਂ ਕਿਹਾ ਫਿਰ ਜਦੋਂ ਟੀਵੀ ਔਨ ਕਰਦੇ ਹੁੰਦੇ ਹੋ ਸੁਣ ਲਿਆ ਕਰੋ ਕਿਤੇ ਘੜੀ 10 ਮਿੰਟ, ਮਾੜਾ ਜਿਹਾ ਧਿਆਨ ਦੇ ਲਿਆ ਕਰੋ ਉੱਥੇ। ਵੇ ਤੱਗਾ ਆਪੇ ਵੱਤੈ, ਵਟ ਧਾਗੇ ਅਵਰਾਂ ਘੱਤੈ, ਲੈ ਭਾੜ ਕਰੇ ਵਿਆਹ, ਕੱਢ ਕਾਗਲ ਦੱਸੇ ਰਾਹ। ਉੱਥੇ ਲਿਖੀਆਂ ਤਾਂ ਨੇ ਸਾਰੀਆਂ ਗੱਲਾਂ।
ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ਼ਬਦ ਵਰਤਿਆ, ਕਹਿੰਦੇ ਕਿਉਂ ਅਜਾਈਂ ਗਵਾਈ ਜਾਂਦਾ, ਇਹਨੂੰ ਕਿਸੇ ਬੰਨੇ ਲਾ ਲਾ। ਜੇ ਪ੍ਰੈਕਟੀਕਲੀ ਤੇਰੇ ਕੋਲ ਗੁਰੂ ਵਾਲੀਆਂ ਗੱਲਾਂ ਹੈਗੀਆਂ ਨੇ ਤੇ ਤੂੰ ਗੁਰੂ ਦੇ ਗੁਣਾਂ ਨੂੰ ਚੇਤੇ ਕਰਦਾ। ਅਦਰਵਾਈਜ਼ ਜੇ ਤੁਸੀਂ ਟਾਈਮ ਕੱਢ ਕੇ ਕੋਈ ਸਮਾਂ ਬਣਾ ਲਿਆ ਵੀ ਹਫ਼ਤੇ ਬਾਅਦ, ਮਹੀਨੇ ਬਾਅਦ, ਸਵੇਰੇ ਘੜੀ, ਸ਼ਾਮ ਨੂੰ ਘੜੀ ਰੱਬ ਨੂੰ ਯਾਦ ਕਰਨਾ, ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿੰਦੀ ਹੈ ਰੱਬ ਦੇ ਨਾਂ ਤੇ ਆਪਣੇ ਨਾਲ ਤੇ ਜੱਗ ਨਾਲ ਤੂੰ ਧੋਖਾ ਕਰ ਰਿਹਾ, ਬੇਈਮਾਨੀ ਕਰਦਾ ਤੂੰ। ਤੂੰ ਘੜੀ ਕੁ ਰੱਬ ਦਾ ਨਾਂ ਲੈਣਾ, ਸਾਰਾ ਦਿਨ ਤੂੰ ਰੱਬ ਵਰਗਾ ਬਣ ਕੇ। ਅੱਛਾ, ਇਹ ਨਹੀਂ ਵੀ ਲੈਣਾ ਨਹੀਂ ਸਵੇਰੇ ਉੱਠ ਕੇ ਨਾਮ, ਮਤਾ ਕਿਤੇ ਇਹਦੇ ਅਰਥ ਇਹ ਕੱਢ ਲਿਓ। ਜਦੋਂ ਅਸੀਂ ਇਦਾਂ ਗੱਲ, ਕਈ ਬੰਦੇ ਕਹਿੰਦੇ ਅੱਛਾ ਸਵੇਰੇ ਉੱਠ ਕੇ ਨਾਮ, ਮੈਂ ਸਵੇਰੇ ਨਹੀਂ ਲਓਗੇ ਤੇ ਕਿੱਦਾਂ ਗੱਲ ਚੱਲੇਗੀ? ਜਿਹੜੀ ਗੱਲ ਸਵੇਰੇ ਪੜ੍ਹੋਗੇ ਨਹੀਂ, ਸਾਰਾ ਦਿਨ ਕਿਵੇਂ ਅਪਣਾਓਗੇ ਉਹਨੂੰ? ਪੜ੍ਹਨੀ ਬਹੁਤ ਜ਼ਰੂਰੀ ਹੈ, ਪਰ ਉਹਨੂੰ ਐ ਸਮਝਣਾ ਆ ਵੀ ਅੱਛਾ ਆਹ ਗੱਲ ਮਹਾਰਾਜ ਨੇ ਸਵੇਰੇ ਕਹੀ ਮੈਨੂੰ, ਆਹ ਗੱਲ ਮਹਾਰਾਜ ਨੇ ਸਵੇਰੇ ਕਹੀ ਹੈ, ਆਹ ਗੱਲ ਮਹਾਰਾਜ ਨੇ ਕਹੀ ਹੈ। ਤੇ ਸੁਖਮਨੀ ਸਾਹਿਬ ਚ ਮਹਾਰਾਜ ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੈ। ਬੋਲੋ ਗੱਜ ਕੇ, ਲੋਕ ਪਚਾਰਾ। ਤੁਸੀਂ ਨਾ ਹਰ ਬੰਦੇ ਨੂੰ ਨਾ ਕੈਮਰਾ ਲੱਗਾ ਹੋਵੇ, ਜੇ ਮੰਨ ਲਓ ਹਰ ਬੰਦੇ ਤੇ ਇੱਕ ਇੱਕ ਕੈਮਰਾ ਲੱਗਾ ਹੋਵੇ, ਤੇ ਉਹ ਕੈਮਰੇ ਦੀ ਨਾ ਤੁਸੀਂ ਸ਼ਾਮ ਨੂੰ ਫੁਟੇਜ ਚੈੱਕ ਕਰੋ, ਇੰਨੀਆਂ ਅਕਲ ਦੀਆਂ ਗੱਲਾਂ ਕਰਦੇ ਆ ਨਾ ਜਿੱਥੇ ਕਿਤੇ ਖਲੋਂਦੇ ਆ, ਇੰਨੀਆਂ ਸਿਆਣੀਆਂ ਸਿਆਣੀਆਂ ਗੱਲਾਂ ਕਰਨਗੇ। ਹਰ ਬੰਦੇ ਦੇ ਏਦਾਂ ਸਿਰ ਤੇ ਇੱਕ ਕੈਮਰਾ ਲੱਗਾ ਹੋਵੇ ਹਰ ਵੀਰ ਭੈਣ ਦੇ, ਤੇ ਉਹਦੀ ਸਾਰਾ ਦਿਨ ਏਦਾਂ ਰਿਕਾਰਡਿੰਗ ਹੋਵੇ, ਤੇ ਤੁਸੀਂ ਨੋਟ ਕਰਕੇ ਵੇਖਿਓ ਸ਼ਾਮ ਤੱਕ ਬੰਦਿਆਂ ਦੇ ਐ ਜ਼ਿਆਦਾ ਨਹੀਂ ਤੇ ਅੱਧਾ ਪੌਣਾ ਘੰਟਾ ਤੇ ਬੜੀਆਂ ਸਿਆਣੀਆਂ ਸਿਆਣੀਆਂ ਗੱਲਾਂ ਕਰਨਗੇ ਕਿਤੇ ਕਿਤੇ। ਪਰ ਜਦੋਂ ਉਹਨਾਂ ਸਿਆਣੀਆਂ ਗੱਲਾਂ ਤੇ ਚੱਲਣ ਦੀ ਵਾਰੀ ਆਉਂਦੀ ਹੈ, ਫਿਰ ਕਹਿੰਦੇ ਨਾ ਨਾ। ਸਾਡਾ ਇੱਕ ਸੱਜਣ ਹੈ, ਮੈਂ ਹੈਰਾਨ ਹੋਇਆ, ਉਹ ਨਾ ਕਿਸੇ ਥਾਂ ਤੇ ਅਸੀਂ ਬੈਠੇ ਸੀ, ਕੋਲਡ ਡਰਿੰਕ ਬਾਰੇ ਬੜਾ ਲੈਕਚਰ ਉਹ ਭਾਈ ਨੇ ਦਿੱਤਾ, ਮੇਰਾ ਮਿੱਤਰ ਸੀ। ਇਸ ਕਿਸੇ ਆਨੰਦ ਕਾਰਜ ਗਏ ਸੀ, ਬੜਾ ਉਹਨੇ ਸ਼ਾਮ ਨੂੰ ਇਹਦੇ ਚ ਐਸਿਡ ਹੁੰਦਾ, ਇਹਦੇ ਚ ਇਦਾਂ ਸਰੀਰ ਨੁਕਸਾਨ ਕਰ ਦਿੰਦਾ। ਉਹਨੇ ਅੱਧਾ ਘੰਟਾ ਸਾਰਿਆਂ ਨੂੰ ਸਾਨੂੰ ਲੈਕਚਰ ਦਿੱਤਾ ਸ਼ਾਮ ਨੂੰ। ਪੁਰਾਣੀ ਗੱਲ ਹੈ, ਅਸੀਂ ਛੋਟੇ ਹੁੰਦੇ ਸੀ ਉਦੋਂ। ਤੇ ਸਵੇਰੇ ਜਦੋਂ ਬਰਾਤੇ ਗਏ ਤੇ ਸਾਰਿਆਂ ਤੋਂ ਪਹਿਲਾਂ ਕੋਲਡ ਡਰਿੰਕ ਫੜ ਕੇ ਬੈਠਾ ਉਹ। ਮੈਂ ਉਹਨੂੰ ਕਿਹਾ ਵੀ ਰਾਤੀ ਤਾਂ ਭਾਈ ਤੂੰ ਐਡਾ ਲੈਕਚਰ ਦਿੱਤਾ ਤੇ ਹੁਣ ਕੋਲਡ ਡਰਿੰਕ ਪੀ ਰਿਹਾ। ਉਹ ਕਹਿੰਦਾ ਤੇਹ ਲੱਗੀ ਸੀ ਮੈਨੂੰ। ਤੇ ਮੈਂ ਕਿਹਾ ਫਿਰ ਪਾਣੀ ਪੀ ਲੈਂਦਾ, ਕਿਉਂਕਿ ਮੰਨਣ ਨੂੰ ਕਿਹੜਾ ਜੀ ਕਰਦਾ ਵੀ ਚਲੋ ਹੁਣ ਗਲਤੀ ਹੋ ਗਈ ਹੈ ਤੇ ਮੰਨ ਲਈ ਹੈ। ਤਾਂ ਇਸ ਲਈ ਲੋਕ ਪਚਾਰਾ ਕਰਨਾ ਬਹੁਤ ਸੌਖਾ ਹੈ, ਪਰ ਚੱਲਣਾ ਬਹੁਤ ਔਖਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਮਾਇਆ ਮੋਹ ਮਹਾ ਸੰਕਟ ਬਨ, ਬਨ ਤੇ ਰੁਕਣਾ ਹੈ। ਮਾਇਆ, ਮਾਇਆ ਦਾ ਅਰਥ ਹੈ ਗੁਰੂ ਨਾਲੋਂ ਟੁੱਟ ਕੇ ਦਿਮਾਗ 'ਚ ਬਿਠਾਈਆਂ ਗੱਲਾਂ। ਇਕਨੋਮੀ ਨੂੰ, ਪੈਸੇ ਨੂੰ, ਕਰੰਸੀ ਨੂੰ ਮਾਇਆ ਨਹੀਂ ਕਹਿੰਦੇ, ਧਿਆਨ 'ਚ ਰੱਖ ਲਿਓ ਗੱਲ। ਜਿਹੜੇ ਬਾਬੇ ਮਾਇਆ ਤੋਂ ਬਚਣ ਦੀਆਂ ਗੱਲਾਂ ਕਰਦੇ ਨੇ ਨਾ, ਸਭ ਤੋਂ ਵੱਧ ਮਾਇਆ ਉਹਨਾਂ ਬਾਬਿਆਂ ਕੋਲ ਹੈ।
ਜਿਹੜੇ ਬਾਬੇ ਕਹਿੰਦੇ ਨੇ ਨਾ ਮਾਇਆ ਨੂੰ ਹੱਥ ਨਹੀਂ ਲਾਈਦਾ, ਸਭ ਤੋਂ ਮਹਿੰਗੀ ਗੱਡੀ ਉਹਨਾਂ ਬਾਬਿਆਂ ਕੋਲ ਹੁੰਦੀ ਹੈ। ਤੁਸੀਂ ਸੋਚ ਨਹੀਂ ਸਕਦੇ ਉਹ ਗੱਡੀ ਲੈਣ ਬਾਰੇ ਜਿਹੜੀ ਬਾਬੇ ਲੈਂਦੇ ਨੇ। ਤੇ ਜਦੋਂ ਤੁਹਾਨੂੰ ਉਪਦੇਸ਼ ਦੇਣਾ ਫਿਰ ਸਾਧ ਸੰਗਤ ਜੀ ਮਾਇਆ ਤੇ ਨਾਗਣੀ ਹੈ, ਵੀ ਸਾਡੇ ਲਈ ਨਾਗਣੀ ਹੈ ਕਮਲੇ, ਤੁਹਾਨੂੰ ਨਹੀਂ ਡੰਗਦੀ ਹੈ। ਜਿਹੜੇ 8-8 ਘੰਟੇ ਕੰਮ ਕਰਦੇ ਨੇ, ਜਿਹੜੇ ਸਾਰਾ ਦਿਨ, ਜਿਹੜੇ ਰੋਟੀ ਨਹੀਂ ਖਾਂਦੇ ਵਿਚਾਰੇ ਸਵਾਦ ਨਾਲ, ਜਿਹੜੇ ਸਰੀਰ ਨੂੰ ਮਾਰ ਲੈਂਦੇ ਨੇ, ਉਹਨਾਂ ਲਈ ਨਾਗਣੀ ਹੈ। ਤੁਹਾਡੇ ਲਈ ਕੀ ਹੈ ਫਿਰ? ਸਮਝੋ ਧਿਆਨ ਨਾਲ, ਨਾ ਫਸੋ ਟਰੈਪ ਵਿੱਚ। ਇਹ ਬੜੇ ਤਰ੍ਹਾਂ ਦੇ ਟਰੈਪ ਵਿਛਾਉਂਦੇ ਨੇ ਆਲੇ ਦੁਆਲੇ ਸਾਡੇ। ਗੁਰੂ ਗ੍ਰੰਥ ਸਾਹਿਬ ਇੱਕੋ ਹੀ ਇੱਕ ਆਸਰਾ ਤੱਕ ਲਓ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਗੁਰਦੁਆਰਾ ਸਾਹਿਬ ਵਿੱਚ ਆਓ, ਸੰਗਤ ਰੂਪ ਵਿੱਚ ਬੈਠੋ, ਗੁਰਬਾਣੀ ਨੂੰ ਸਮਝੋ, ਆਪਣੇ ਘਰਾਂ 'ਚ ਗੁਰਬਾਣੀ ਸੈਂਚੀਆਂ ਪੋਥੀਆਂ ਦੀ ਨੌਲੇਜ ਰੱਖੋ, ਬਾਣੀ ਬਾਰੇ ਜਾਣਕਾਰੀ ਲਓ। ਮਹਾਰਾਜ ਕਹਿੰਦੇ ਇਹ ਤਾਂ ਜੰਗਲ ਬਣਿਆ ਪਿਆ ਦੁਨੀਆ, ਮਹਾ ਸੰਕਟ, ਇੰਨੇ ਸੰਕਟ ਮਿਲੇ ਆਲੇ ਦੁਆਲੇ ਮੰਡਰਾ ਰਹੇ ਨੇ। ਸਤਿਗੁਰੂ ਜੀ ਕਹਿੰਦੇ ਤਾਂ ਸਿਉ ਰੁਚਿ ਉਪਜਾਵੈ, ਮੇਰਾ ਤਾਂ ਜੀਣ ਨੂੰ ਦਿਲ ਨਹੀਂ ਕਰਦਾ। ਕੋਈ ਦੁਨੀਆ 'ਚ ਐਸਾ ਸੂਰਮਾ ਹੋਵੇ ਜਿਹੜਾ ਮੇਰੀ ਜ਼ਿੰਦਗੀ ਦੇ ਅੰਦਰ ਜ਼ਿੰਦਗੀ ਜਿਉਣ ਦੀ ਰੁਚੀ ਪੈਦਾ ਕਰੇ। ਰੁਚ ਉਪਜਾਵੇ ਦਾ ਮਤਲਬ ਰੁਚੀ ਪੈਦਾ ਕਰੇ। ਹੈ ਨੀ, ਤੁਸੀਂ ਕਈ ਬੰਦਿਆਂ ਨਾਲ ਗੱਲ ਕਰੋ, ਕਹਿੰਦੇ ਬਸ ਕੱਢੀ ਜਾਂਦੇ ਦਿਨ। ਇੱਥੇ ਤਾਂ ਬਹੁਤ ਬੰਦੇ ਮਿਲਦੇ ਸਾਨੂੰ, ਕਿਸੇ ਵੀਰ ਭੈਣ ਨਾਲ ਬਸ ਗਿਆਨੀ ਜੀ ਹੋਈ ਜਾਂਦਾ ਟਾਈਮ ਪਾਸ, ਬਸ ਜ਼ਿੰਦਗੀ ਚੱਲੀ ਜਾਂਦੀ। ਅੱਛਾ, BMW ਗੱਡੀ 'ਚ ਉਤਰੇ ਹੁੰਦੇ ਨੇ, ਕਹਿੰਦੇ ਚੱਲੀ ਜਾਂਦੀ ਹੈ ਜ਼ਿੰਦਗੀ, ਹੋਰ ਹੁਣ ਕੀ ਚਾਹੀਦਾ ਭਲਾ। 1.5 ਲੱਖ ਦੀ ਗੁੱਟ ਤੇ ਘੜੀ ਬੰਨੀ ਹੁੰਦੀ ਹੈ। ਪੁੱਛੋ ਕਿਵੇਂ? ਕਹਿੰਦੇ ਬਸ ਚੱਲਦੀ ਹੈ ਜ਼ਿੰਦਗੀ। ਹੱਦ ਹੈ ਤੇਰੀ ਭਾਈ, ਇੱਥੇ ਦੁਨੀਆ 'ਚ ਪੈਰੋਂ ਨੰਗੇ ਲੋਕ ਫਿਰਦੇ ਨੇ, ਤੂੰ ਐਡਾ ਸੋਹਣਾ ਸਟਾਈਲ ਹੈ ਤੇਰਾ, ਐਡੀ ਐਡੀ ਕਮਾਲ ਦੀ ਜ਼ਿੰਦਗੀ ਹੈ, ਕਿਉਂ ਘਬਰਾਹਟ ਹੈ? ਸਤਿਗੁਰੂ ਜੀ ਮਹਾਰਾਜ ਕਹਿੰਦੇ ਰੁਚੀ ਪੈਦਾ ਕਰ ਜ਼ਿੰਦਗੀ ਜਿਉਣ, ਜ਼ਿੰਦਗੀ ਤੋਂ ਅੱਕ ਨਾ, ਹਰ ਇੱਕ ਚੀਜ਼ ਵਿੱਚ ਰੁਚ ਪੈਦਾ ਕਰੋ। ਸਾਡੀ ਜ਼ਿੰਦਗੀ 'ਚ ਰੁਚੀਆਂ ਖਤਮ ਹੋ ਗਈਆਂ। ਤਾਂ ਹੀ ਮੈਂ ਬਹੁਤ ਵਾਰ ਕਹਿੰਦਾ ਹੁੰਦਾ, ਜ਼ਿਆਦਾ ਸਿਆਣੇ ਵੀ ਨਾ ਬਣਿਆ ਕਰੋ ਤੇ ਜ਼ਿਆਦਾ ਕਮਲੇ ਵੀ ਨਾ ਬਣਿਆ ਕਰੋ, ਮਿਡਲ ਜੇ 'ਚ ਰਿਹਾ ਕਰੋ। ਬਹੁਤਾ ਸਿਆਣਾ ਵੀ ਨਹੀਂ ਪ੍ਰਵਾਨ ਸਾਨੂੰ। ਕਈ ਅਸੀਂ ਸਿਆਣਿਆਂ ਹੱਥੋਂ ਵੀ ਬੜੇ ਦੁਖੀ ਹਾਂ। ਇੰਨੇ ਸਿਆਣੇ ਹੁੰਦੇ ਨੇ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰਾ ਦਿਨ ਸਿਆਣਪ ਹੀ ਝਾੜੀ ਜਾਂਦੇ ਨੇ। ਤੋ ਨਿਆਣੇ ਬਣ ਕੇ ਵੀ ਰਿਹਾ ਕਰੋ ਪਰਿਵਾਰ ਵਿੱਚ, ਬੱਚਿਆਂ ਨਾਲ ਨਿਆਣੇ ਹੋ ਜਾਇਆ ਕਰੋ, ਸਿਆਣਿਆਂ ਨਾਲ ਸਿਆਣੇ ਹੋ ਜਾਇਆ ਕਰੋ। ਜ਼ਿੰਦਗੀ ਜਿਉਣ ਦੀ ਰੁਚੀ, ਇੰਟਰਸਟ ਬਣਾਓ ਲਾਈਫ ਵਿੱਚ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਅਖੀਰ ਤੇ, ਅੰਤਰ ਬਾਹਰ ਸਦਾ ਸੰਗ ਪ੍ਰਭ, ਅੰਦਰ ਤੇ ਬਾਹਰ ਹਰ ਵੇਲੇ ਰੱਬ ਤੇਰੇ ਨਾਲ ਹੈ। ਤਾਂ ਸਿਉ ਨੇਹ ਨ ਲਾਵੈ, ਤੇਰਾ ਉਹਦੇ ਨਾਲ ਪਿਆਰ ਹੀ ਹੈ ਨਹੀਂ। ਤੂੰ ਸਿਰਫ ਅੰਦਰ ਅੰਦਰ ਵਾਲੇ ਨਾਲ ਹੀ ਪਿਆਰ ਕਰਦਾ, ਬਾਹਰ ਵਾਲੇ ਨਾਲ ਪਿਆਰ ਕਿੱਥੋਂ? ਅੰਤਰ ਬਾਹਰ, ਅੰਦਰ ਵੀ ਹੈ ਬਾਹਰ ਵੀ ਹੈ।
ਕਈ ਕਹਿੰਦੇ ਨੇ ਰੱਬ ਤੇ ਅੰਦਰ ਬੈਠਾ ਹੈ, ਉਹ ਬਾਹਰ ਮਨਮਰਜ਼ੀਆਂ ਕਰਦੇ ਨੇ। ਕਈ ਕਹਿੰਦੇ ਨੇ ਰੱਬ ਬਾਹਰ ਰਹਿੰਦਾ ਹੈ, ਅੰਦਰ ਵਾਲੇ ਕੋਲ ਜਾਣ ਦੀ ਕੀ ਲੋੜ ਹੈ? ਗੁਰੂ ਸਾਹਿਬ ਜੀ ਕਹਿੰਦੇ ਅੰਦਰ ਤੇ ਬਾਹਰ ਦੋਵਾਂ ਥਾਵਾਂ ਤੇ ਹੈ, ਤੈਨੂੰ ਮਹਿਸੂਸ ਕਰਨਾ ਪੈਣਾ। ਤਾਂ ਸਿਉ ਨੇਹ ਨ ਲਾਵੈ ਨਾਨਕ ਮੁਕਤ ਤਾਹ ਤੁਮ ਮਾਨੋ। ਹੇ ਨਾਨਕ, ਮੁਕਤ ਉਹਨੂੰ ਹੀ ਮੰਨਿਆ ਜਾ ਸਕਦਾ ਹੈ। ਤਾਹ ਤੁਮ ਮਾਨੋ, ਉਹਨੂੰ ਮੁਕਤ ਮੰਨੀਏ। ਕਿਹੜਾ? ਜਿਹ ਘਟ ਰਾਮ ਸਮਾਵੈ, ਜਿਹਦੇ ਅੰਦਰ ਰੱਬ ਵਾਲੀ ਕੁਆਲਿਟੀ ਪੈਦਾ ਹੋ ਗਈ ਹੈ। ਸਮਾਵੇ ਦਾ ਮਤਲਬ, ਮੈਂ ਜੇ ਕਹਾਂ ਮੇਰੇ ਅੰਦਰ ਰੱਬ ਸਮਾ ਗਿਆ, ਮੈਂ ਤਾਂ ਰੱਬ ਪਾ ਲਿਆ, ਇਹ ਦਾਅਵੇ ਨਾਲ ਗੱਲ ਨਹੀਂ ਬਣਨੀ। ਪਤਾ ਇਦਾਂ ਲੱਗਣਾ, ਮੈਂ ਬੋਲਦਾ ਰੱਬ ਵਾਂਗਾ, ਮੈਂ ਤੁਰਦਾ ਰੱਬ ਵਾਂਗਾ, ਮੈਂ ਵੇਖਦਾ। ਤਾਂ ਹੀ ਬਾਬੇ ਨੇ ਕਿਹਾ ਸੀ ਨਾ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ, ਖੰਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ। ਆਓ ਸੱਚੇ ਪਾਤਸ਼ਾਹ ਜੀ ਦੇ ਦੱਸੇ ਮਾਰਗ ਤੇ ਤੁਰਨ ਦਾ ਯਤਨ ਕਰੀਏ, ਆਪਣੀ ਜ਼ਿੰਦਗੀ ਦਾ ਆਧਾਰ ਗੁਰਬਾਣੀ ਨੂੰ ਬਣਾਈਏ। ਵਿਚਾਰਾਂ ਕਰਦੇ ਹੋਈਆਂ ਬੇਅੰਤ ਭੁੱਲਾਂ ਮੇਰੀਆਂ ਸਮਝ ਕੇ ਮਾਫ ਕਰ ਦਿਓ। ਸ਼ਬਦ ਕੋਈ ਚੰਗਾ ਲੱਗਾ ਹੋਵੇ ਹਿਰਦੇ 'ਚ ਥਾਂ ਦਿਓ। ਆਓ ਦੁਨੀਆ ਭਰ ਵਿੱਚ ਇਹ ਕੀਮਤੀ ਖਜ਼ਾਨਾ ਵੰਡਣ ਦਾ ਪ੍ਰਣ ਲਈਏ, ਅੱਗੇ ਅੱਗੇ ਇਸ ਖਜ਼ਾਨੇ ਨੂੰ ਵੰਡੀਏ। ਬਾਕੀ ਸੰਗਤਾਂ ਨੂੰ ਵੀ ਪ੍ਰੇਰ ਪ੍ਰੇਰ ਕੇ ਗੁਰੂ ਘਰ ਲੈ ਕੇ ਆਇਆ ਕਰੋ। ਜੇ ਤੁਸੀਂ ਇੱਕ ਬੰਦੇ ਨੂੰ ਪ੍ਰੇਰ ਕੇ ਗੁਰਦੁਆਰੇ ਵੀ ਲੈ ਆਓਗੇ, ਉਹਦੇ ਜ਼ਿਹਨ 'ਚ ਗੱਲ ਬਹਿ ਜਾਏਗੀ ਤੇ ਇਹ ਵੀ ਬਹੁਤ ਵੱਡੀ ਸੇਵਾ ਹੁੰਦੀ ਹੈ। ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਆਪ ਸਾਰਿਆਂ ਦਾ ਧੰਨਵਾਦ, ਸ਼ੁਕਰਾਨਾ ਸੱਚੇ ਪਾਤਸ਼ਾਹ ਜੀ ਦਾ। ਪਿਆਰ ਸਹਿਤ ਭੁੱਲਾਂ ਨੂੰ ਨਾ ਚਿਤਾਰਦੇ ਹੋਏ ਗੱਜ ਕੇ ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ।